ਸ਼ੌਂਕ ਕਿਸ ਤਰ੍ਹਾਂ ਪੈ ਗਿਆ ਵੀ ਦੰਦਾਂ ਦੇ ਨਾਲ ਗੱਡੀ ਖਿੱਚਣੀ ਹੈ?
ਤੋਂ ਅਸ਼ੋਕ ਕੌਸ਼ਲ ਜੀ ਪੀਐਫਏ
ਟਰੈਕਟਰ ਮੂੰਹ ਨਾਲ ਖਿੱਚਦਾ ਹੁੰਦਾ ਸੀਗਾ।
ਵੱਡਾ ਧੰਨਵਾਦ ਹੈ ਪ੍ਰਧਾਨ
ਕਬੱਡੀ ਪਲੇਨ ਹੁੰਦਾ, ਮਿਨੀ ਪਲੇਨ।
ਉਹ ਵੀ ਸਟੇਜ ਤੇ ਸੰਪਰਕ ਕਰੇ ਮੁੰਨਾ
ਦੰਦਾਂ ਦੰਦਾਂ ਦੇ ਨਾਲ ਪਲੇਨ ਖਿੱਚਿਆ?
ਹਾਂਜੀ, ਕੰਪਨੀ ਵਿੱਚ ਆਪਣੀ ਸਾਡੀ ਛੋਟਾ ਮਿਨੀ ਜਹਾਜ਼ ਸੀਗਾ, ਉੱਥੇ ਆਪਣੀ ਕੰਪਨੀ ਵਿੱਚ ਖਿੱਚਿਆ ਹੋਇਆ ਅਲਫਦੀਨ।
ਚਤਨਾਵਲੀ ਵਾਲਾ। ਤੌਰ ਤੇ ਧੰਨਵਾਦ ਹੈ ਬਾਈ ਗੁਰੀ ਵੱਡੇ ਧੰਨਵਾਦ ਨੇ ਜੀ।
ਪਟਿਆਲਾ ਦੇ ਵਿੱਚ ਅੱਜ ਇੱਕ ਫੁੱਟਬਾਲ ਦਾ ਮੈਚ ਕਰਵਾਇਆ ਜਾ ਰਿਹਾ, ਜਿੱਥੇ ਕਿ ਇੱਕ ਵਿਅਕਤੀ ਜੋ ਕਿ ਚਰਚਾ ਦੇ ਵਿੱਚ ਆਇਆ ਰਿਹਾ, ਜਿਨ੍ਹਾਂ ਨੇ ਦੰਦਾਂ ਦੇ ਨਾਲ ਇੱਕ ਗੱਡੀ ਖਿੱਚੀ ਹੈ।
ਅੱਜ ਦੇ ਸਾਡੇ ਮੁੱਖ ਮਹਿਮਾਨ ਨੇ ਅਸ਼ੋਕ ਕੌਸ਼ਲ ਜੀ, ਪੀਐਫਏ ਮੀਤ ਪ੍ਰਧਾਨ ਨੇ ਪੰਜਾਬ ਦੇ ਜੀ, ਗੁਰਜੀਤ ਸਿੰਘ ਜੀ ਖੋਸਲਾ ਪ੍ਰਧਾਨ
ਅ, ਸਰ, ਕਿੱਥੇ ਦੇ ਰਹਿਣ ਵਾਲੇ ਹੋ ਤੇ ਕੀ ਨਾਮ ਆਪਣਾ?
ਮੇਰਾ ਨਾਮ ਵਿਜੇ ਕੁਮਾਰ ਹੈ ਜੀ, ਪਿੰਡ ਚੂਹੇਵਾਲੀ ਦਾ ਰਹਿਣ ਵਾਲਾ, ਜ਼ਿਲ੍ਹਾ ਜਲੰਧਰ।
ਡੀਐਫਏ ਮੋਹਾਲੀ। ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਜੀ ਦੁਬਾਰਾ ਫਿਰ ਤੋਂ ਅਸ਼ੋਕ ਕੌਸ਼ਲ ਜੀ ਪੀਐਫਏ
ਇਹ ਸ਼ੌਂਕ ਕਿਸ ਤਰ੍ਹਾਂ ਪੈ ਗਿਆ ਵੀ ਦੰਦਾਂ ਦੇ ਨਾਲ ਗੱਡੀ ਖਿੱਚਣੀ ਹੈ?
ਇਹ ਸ਼ੌਂਕ ਤਾਂ ਬਹੁਤ ਚਿਰ ਦਾ, ਪਹਿਲਾਂ ਸੱਤ ਸਾਲ ਦਾ ਸੀ ਜਦੋਂ ਮੈਂ ਟਰੈਕਟਰ ਹੁੰਦਾ ਉੱਪਰ ਦੀ ਆਪਣੇ, ਮੈਂ ਟਰੈਕਟਰ ਮੂੰਹ ਨਾਲ ਖਿੱਚਦਾ ਹੁੰਦਾ ਸੀਗਾ।
ਮੀਤ ਪ੍ਰਧਾਨ ਨੇ ਪੰਜਾਬ ਦੇ ਜੀ, ਸੁਰਜੀਤ ਸਿੰਘ ਗੋਸਲਾ ਵੱਡਾ ਧੰਨਵਾਦ ਹੈ ਪ੍ਰਧਾਨ ਨੇ ਡੀਐਫਏ ਮੋਹਾਲੀ ਜੀ ਦੇ।
ਕਬੱਡੀ ਵੀ ਮੇਰੀ ਖੇਡੀ ਆ, ਭਲਵਾਨੀ ਵੀ। ਤੇ ਪਹਿਲਾਂ ਇਦੋਂ ਪਹਿਲਾਂ ਮੈਂ ਬੁਲਟ ਮੋਟਰਸਾਈਕਲ ਵੀ ਰੋਕ ਕੇ ਚੱਲਦੇ ਇੱਥੇ ਅਸੀਂ ਗਰਾਊਂਡ ਦੇ ਵਿੱਚ।
ਵੱਡੇ ਧੰਨਵਾਦ ਨੇ ਜੋ ਇਸ ਗਰਾਊਂਡ ਦੇ ਵਿੱਚ ਰੌਣਕਾਂ ਲਾ ਰਹੇ ਨੇ।
ਕਿੰਨੀ ਕੁ ਪ੍ਰੈਕਟਿਸ ਕਰਦੇ ਹੋ ਤੇ ਕੀ ਕੀ ਕਿਹੜੇ ਕਿਹੜੇ ਗੱਡੀਆਂ ਖਿੱਚੀਆਂ ਤੁਸੀਂ ਅੱਜ ਤੱਕ?
ਚਾਲੀ ਸਾਲਾਂ ਦੀਆਂ ਦੋਨੇ ਟੀਮਾਂ ਆ ਜਾਓ ਭਾਈ ਸਟੇਜ ਤੇ, ਇਹਨਾਂ ਦਾ ਵੀ ਮਾਨ ਸਨਮਾਨ ਕਰਨਾ।
ਪ੍ਰੈਕਟਿਸ ਤਾਂ ਬਹੁਤ ਕੀਤੀ ਆ। ਗੱਡੀ ਟ- ਟ- ਜਿਹੜਾ ਟਾਟਾ ਚਾਰ ਸੱਤ ਵੀ ਖਿੱਚੀ ਹੋਈ ਆ, ਟਰੈਕਟਰ ਟਰਾਲੀ ਵੀ ਖਿੱਚੇ ਹੋਏ ਆ, ਤੇ ਟਰੈਕਟਰ ਉੱਪਰ ਦੀ ਲੰਘਾਇਆ, ਗੱਡੀ ਖਿੱਚੀ, ਤੇ ਬਾਹਰ ਦੁਬਈ ਵੀ ਵਗੈਰਾ ਵੀ ਕਰਕੇ ਆਇਆ, ਬਾਹਰ ਸ਼ਾਰਜਾ ਕਬੱਡੀ ਕੱਪ ਦੇ ਵਿੱਚ ਕਬੱਡੀ ਵੀ ਖੇਡ ਕੇ ਆਇਆ, ਸ਼ਾਰਜਾ ਕੱਪ।
ਸਾਡਾ ਜਗਵਿੰਦਰ ਵੀਰ ਜੁੰਬਾ ਸਟੇਜ ਤੇ ਸੰਪਰਕ ਕਰੇ।
ਹਾਂਜੀ,
ਆਪਣਾ ਟੀ- ਟੀਚਾ ਕੀ ਆ ਭਾਜੀ?
ਜਗਵਿੰਦਰ ਵੀਰ,
ਅੱ- ਕੀ ਖਿੱਚਣਾ ਅੱਗੇ ਨੂੰ ਜਿਹੜਾ ਚਾਹੁੰਦੇ ਹੋ ਤੁਸੀਂ ਵੀ ਆਹ ਚੀਜ਼ ਵੀ ਯਾਰ ਮੈਂ ਇੱਕ ਦਿਨ ਸਫਲਤਾ ਲੈਣੀ ਓ ਲੈਣੀ ਹੈ?
ਚਾਲੀ ਸਾਲ ਵਾਲੇ ਸਾਰੇ ਆ ਜਾਓ ਬਾਈ, ਦੋਨੇ ਟੀਮਾਂ।
ਕੋਈ ਨਹੀਂ ਦੇ ਪਲੇਨ ਵੀ ਖਿੱਚਿਆ ਉਹਦਾ ਮੈਂ ਦੁਬਈ ਦੇ ਵਿੱਚ ਦੰਦਾਂ ਦੇ ਨਾਲ ਪਹਿਲਾਂ।
ਪਟਿਆਲਾ ਵਾਸੀ ਫਤਿਹਗੜ੍ਹ ਸਾਹਿਬ, ਦੋਨੇ ਟੀਮਾਂ ਸਟੇਜ ਦੇ ਅੱਗੇ ਆ ਜਾਣ।
ਹਾਂਜੀ, ਜਿਹੜਾ ਛੋਟਾ ਪਲੇਨ ਹੁੰਦਾ, ਮਿਨੀ ਪਲੇਨ।
ਬੇਨਤੀ ਹੈ ਜੀ ਮੁੰਨਾ ਚਤਾਨ ਦੀ, ਉਹ ਵੀ ਸਟੇਜ ਤੇ ਸੰਪਰਕ ਕਰੇ।
ਦੰਦਾਂ ਦੰਦਾਂ ਦੇ ਨਾਲ ਪਲੇਨ ਖਿੱਚਿਆ?
ਮੁੰਨਾ ਚਤਨਾਵਲੀ ਵਾਲਾ।
ਹਾਂਜੀ, ਕੰਪਨੀ ਵਿੱਚ ਆਪਣੀ ਸਾਡੀ ਛੋਟਾ ਮਿਨੀ ਜਹਾਜ਼ ਸੀਗਾ, ਉੱਥੇ ਆਪਣੀ ਕੰਪਨੀ ਵਿੱਚ ਖਿੱਚਿਆ ਹੋਇਆ ਅਲਫਦੀਨ ਕਈ ਲੋਨ ਕੰਪਨੀ ਦੇ ਵਿੱਚ ਦੰਦਾਂ ਦੇ ਨਾਲ।
ਤੌਰ ਤੇ ਧੰਨਵਾਦ ਹੈ ਬਾਈ ਗੁਰੀ ਸੇਖੋਂ ਦਾ, ਜਿਹੜਾ ਸੁਬਾ ਤੋਂ ਫੋਟੋ
ਪਹਿਲੇ ਤਾਂ ਐਂ ਦੱਸੋ ਭਾਜੀ, ਆਪਣੇ ਦੰਦ ਹੈ ਕਿੰਨੇ ਆ?
ਫੋਟੋਗ੍ਰਾਫੀ ਦੇ ਵਿੱਚ ਲੱਗਿਆ ਸਾਡਾ ਗੁਰੀ ਬਾਈ ਸੇਖੋਂ।
ਕੋਈ ਲੋਹੇ ਦਾ ਹੀ ਲਵਾਏ ਵੇ?
ਬਾਈ ਡਰੋਨ ਥੋੜਾ ਬਾਈ ਡਰੋਨ ਨਾਲ ਵੀ
ਨਹੀਂ ਨਹੀਂ, ਦੰਦ ਤਾਂ ਨੋਰਮਲੀ ਆ ਜਿਹੜੇ ਹੈਗੇ ਆ, ਨੋਰਮਲੀ ਦੰਦ ਆ ਜੀ। ਹਾਂਜੀ, ਦੰਦਾਂ ਨਾਲ ਤੀਹ ਚੱਕ ਲੈਂਦਾ ਬੰਨ ਕੇ ਮੂੰਹ ਦੇ ਨਾਲ, ਕੁਆਂਟਲ ਡੇਢ ਕੁਆਂਟਲ ਤੱਕ ਵੇਟ ਮੂੰਹ ਨਾਲ ਚੱਕ ਲੈਂਦਾ ਮੈਂ।
ਕਵਰੇਜ ਜਿਹੜੀ ਉਹ ਕਰ ਦਿੱਤੀ ਜਾਵੇ।
ਹਾਂਜੀ, ਹੋਰ ਵੀ ਗੇਮਾਂ ਕਈ ਕਰੀ ਦੀਆਂ ਸਾਰੀਆਂ ਟੋਟਲ ਸਟੰਟ ਵਗੈਰਾ।
ਨਹੀਂ, ਦਾਤ- ਦਾਤਣ ਵਗੈਰਾ ਵੀ ਕਰਦੇ ਹੋ ਦੰਦਾਂ ਨੂੰ ਸਾਂਭਦੇ ਕਿੱਕਣਾ?
ਬਾਈ ਤਾੜੀਆਂ ਮਾਰ ਦੋ।
ਹਾਂਜੀ, ਦਾਤਣ ਵਗੈਰਾ ਕਰੀਦੀ ਆ ਜੀ ਕਿੱਕਰ ਦੀ।
ਇਹ ਜੇਤੂ ਟੀਮ ਹੈ ਪਟਿਆਲੇ ਦੀ ਚਾਲੀ ਸਾਲਾਂ,
ਹਾਂਜੀ,
ਕੀ ਕੀ ਅਪੀਲ ਕੀ ਕਰਦੇ ਹੋ, ਕੀ ਕਹਿਣਾ ਚਾਹੁੰਦੇ ਹੋ ਨੌਜਵਾਨਾਂ ਨੂੰ?
ਜਿਹਦਾ ਮਾਣ ਸਤਿਕਾਰ ਸਰਦਾਰ ਅਰਮਾਨਵੀਰ ਸਾਡੇ ਵੱਲੋਂ, ਸਰਦਾਰ ਜਸਵਿੰਦਰ ਸਿੰਘ ਜੀ ਜੈਨ ਚੈੜੀਆਂ, ਬਾਈ ਜੋਤੀ ਤੇ ਸਮੂਹ ਪਤਵੰਤੇ ਸੱਜਣ, ਸਰਦਾਰ ਮਨਜੀਤ ਸਿੰਘ ਜੀ
ਨੌਜਵਾਨਾਂ ਨੂੰ ਇਹੀ ਆ ਬਸ ਵੀ ਨਸ਼ਾ ਛੱਡੋ, ਬਸ ਖੇਡਾਂ ਨਾਲ ਜੁੜੋ, ਚਾਹੇ ਕੋਈ ਫੁੱਟਬਾਲ ਦੀ ਆ, ਚਾਹੇ ਕਬੱਡੀ ਦੀ ਆ, ਚਾਹੇ ਭਲਵਾਨੀ ਆ, ਮਤਲਬ ਗੇਮ ਦੇ ਨਾਲ ਜੁੜੋ, ਬਸ ਆਪਣੇ ਨਾਮ ਮਾਂ ਪਿਓ ਦਾ ਅਤੇ ਪਿੰਡ ਦਾ ਨਾਂ ਰੋਸ਼ਨ ਕਰੋ।
ਧੰਨਵਾਦ ਜੀ।
ਸੇਠੀ ਡਿਪਟੀ ਮੇਅਰ ਨੇ ਮੋਹਾਲੀ ਤੋਂ, ਵੱਡੇ ਮਾਣ ਨੇ।
ਇਹ ਸਨ ਅ, ਭਾਈ ਸਾਹਿਬ ਜਿਨ੍ਹਾਂ ਨੇ ਦੰਦਾਂ ਦੇ ਨਾਲ ਅੱਜ ਇੱਕ ਗੱਡੀ ਵੀ ਖਿੱਚੀ ਹੈ ਤੇ ਇਹਨਾਂ ਨੇ ਜਾਣਕਾਰੀ ਇਹ ਵੀ ਦਿੰਦੇ ਹੋਏ ਦੱਸਿਆ ਕਿ ਇਹਨਾਂ ਵੱਲੋਂ ਅ, ਛੋਟਾ ਜਹਾਜ਼ ਵੀ ਖਿੱਚਿਆ ਗਿਆ ਸੀ।
ਕੱਪ ਦੇ ਨਾਲ ਵੱਡਾ ਮਾਣ ਕੀਤਾ ਗਿਆ ਬਾਈ। ਤਾੜੀਆਂ ਮਾਰ ਦੋ, ਤਾੜੀਆਂ ਮਾਰ ਦੋ।
ਤੇ ਜ਼ਰੂਰ ਤੁਸੀਂ ਵੀ ਕਮੈਂਟ ਕਰਕੇ ਬਾਈ ਜੀ ਦੀ ਪ੍ਰਸ਼ੰਸਾ ਜ਼ਰੂਰ ਕਰੋ, ਕਿਉਂਕਿ ਸਾਡੇ ਪੰਜਾਬ ਦਾ ਨਾਮ ਅਜਿਹੇ ਲੋਕ ਜਿਹੜੇ ਹੈ ਉਹ ਰੋਸ਼ਨ ਕਰ ਰਹੇ ਨੇ।
ਪਟਿਆਲੇ ਵਾਲਿਓ ਠੰਡੇ ਪੈ ਗਏ, ਠੰਡੇ ਪੈ ਗਏ, ਠੰਡੇ।
ਤੁਸੀਂ ਦੇਖ ਰਹੇ ਹੋ ਪੰਜਾਬ KHABARNAMA ਤੇ ਮੈਂ ਹਾਂ ਤੁਹਾਡਾ ਆਪਣਾ ARUN KURALI।